ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤਾਜੀ ਸੂਈ ਮੈਂਹ ਦਿਖਾਉਣੀ ਆ, ਇਹ ਸੇਲ ਆ, ਬੱਚਾ ਸਾਹਮਣੇ ਬੈਠਾ, ਡਿਟੇਲ ਇਹਦੇ ਬਾਰੇ ਪੁੱਛਦੇ ਆ। ਸਤਿ ਸ਼੍ਰੀ ਅਕਾਲ ਜੀ, ਨਾਮ ਐਡਰੈਸ ਦੱਸਿਓ ਆਪਣਾ।
ਸਤਿ ਸ੍ਰੀ ਅਕਾਲ ਜੀ। ਨਾਮ ਗੁਰਦੀਪ ਸਿੰਘ, ਪਿੰਡ ਸਹਿਣਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਠੀਕ ਹੈ, ਨਹਿਰ ਦੇ ਨਾਲ ਆ ਗਏ ਘਰ ਜਮਾ ਆਪਣੇ ਜੌੜੀ ਕੋਠਿਆਂ ਨੂੰ ਹਨਾ।
ਨਹਿਰ ਦੇ ਨਾਲ ਆਪਣੇ ਘਰ, ਜੌੜੀ ਕੋਠਾਂ ਸੜਕ।
ਮੋਬਾਈਲ ਨੰਬਰ ਆਪਣਾ
ਮੋਬਾਈਲ ਅਠਾਨਵੇਂ ਸੱਤ ਸੌ ਚੁਹੱਤਰ ਤਿਹੱਤਰ ਤਿੰਨ ਛਿਹੱਤਰ,
ਅਠਾਨਵੇਂ ਸੱਤ ਸੌ ਚੁਹੱਤਰ ਤਿਹੱਤਰ ਤਿੰਨ ਛਿਹੱਤਰ।
ਤਿਹੱਤਰ ਤਿੰਨ ਛਿਹੱਤਰ।
ਜੇ ਆਪਾਂ ਮੱਝ ਦੇਖੀਏ ਇਹਨਾਂ ਤੇਰੇ ਸੂਆ ਕਿਹੜਾ ਸੂਈ ਆ? ਇਹ
ਦੂਜਾ ਸੂਆ।
ਦੂਜਾ ਸੂਆ। ਬੱਚਾ ਇਹਨੇ ਕੀ ਦਿੱਤਾ?
ਕੱਟਾ ਦੇ ਦੋ।
ਠੀਕ ਹੈ, ਕਦੋਂ ਕੁ ਸੂਈ ਹੈ ਇਹ?
ਰਾਤ ਸੂਈ ਜੀ।
ਜੇਰ ਜੂਰ ਪੈਗੀ ਵਧੀਆ?
ਜੇਰ ਜੂਰ ਪੈ ਗਈ, ਵੀਡੀਓ ਹੈਗੀ ਆ।
ਠੀਕ ਹੈ, ਤੜਕੇ ਆਪਾਂ ਚੋ ਕੇ ਦੇਖ ਲਈ, ਧਾਰਾ ਧੂਰਾ ਵਧੀਆ।
ਹਾਂ ਹਾਂ।
ਠੀਕ ਹੈ, ਪਿਛਲੀ ਵਾਰ ਦੁੱਧ ਕਿੰਨਾ ਕੁ ਦਿੱਤਾ ਇਹਨੇ?
ਤੇਰਾਂ ਚੌਦਾਂ, ਤੇਰਾਂ ਚੌਦਾਂ ਕੁ ਦਿੰਦੀ ਰਹੀ ਆ।
ਤੇਰਾਂ ਕਿਲੋ। ਅੰਦਾਜ਼ਾ ਜਿਹਾ ਵੀ ਐਤਕੀ ਵੀ ਬਾਰਾਂ ਤੇਰਾਂ ਕਿਲੋ ਵਾਲੀ ਮੈਂਹ ਹੈਗੀ ਆ।
ਹੈਗੀ ਆ।
ਚੋਣ ਚਵਾ ਧਾਰਾਂ ਦੀ ਪੋਲੀ ਆ।
ਹਾਂਜੀ।
ਰੇਟ ਇਹਦਾ ਕੀ ਰਹੂਗਾ?
ਰੇਟ ਇੱਕ ਲੱਖ ਦਸ ਕਰਦੇ ਆ, ਮਾਨਤਾਨ ਕਰ।
ਮਾਨਦਾਨ ਹੋ ਜਾਊਗਾ? ਤੋਰੀ ਬਾਹਰ ਨੂੰ ਇਹਨੂੰ। ਸੋ ਵੀਰੋ ਇੱਕ ਲੱਖ ਦਸ ਹਜ਼ਾਰ ਰੁਪਏ ਕੀਮਤ ਆ। ਦੂਜਾ ਸੂਆ ਬਾਈਆਂ ਨੇ ਦੱਸਿਆ ਕਿ ਮੈਂਹ ਸੂਈ ਹੈਗੀ, ਬੱਚਾ ਪਾਇਆ ਕੱਟਾ, ਰਾਤ ਸੂਈ ਆ ਤੇ ਧਾਰਾ ਵਗੈਰਾ ਓਕੇ ਆ। ਪਹਿਲੇ ਸੂਏ ਬਾਰਾਂ ਤੇਰਾਂ ਕਿਲੋ ਦੁੱਧ ਦਿੱਤਾ, ਤੁਸੀਂ ਬੇਸ਼ੱਕ ਬਾਰਾਂ ਮੰਨ ਕੇ ਲੈ ਲਿਓ, ਪਰ ਦੁੱਧ ਤੇਰਾਂ ਦੇ ਆਸ-ਪਾਸ ਇਹਨੇ ਆਰਾਮ ਨਾਲ ਦੇ ਦੇਣਾਗਾ। ਸਿੰਗ ਮੂੰਹ ਮੱਥਾ ਦੇਖੋ, ਚਾਰੂ ਵਗੈਰਾ ਪੂਰੀ ਫੁੱਲ ਆ, ਤੰਦਰੁਸਤ ਆ, ਖੜੀ ਗਾਲਾ ਸੋਹਣਾ ਕਰਦੀ ਪਈ ਆ। ਸੋ ਥਣ ਥੁਣ ਦੇਖੋ ਸੋਹਣੇ ਸਾਫ ਸੁਥਰੇ, ਥੋੜਾ ਉੱਨੀ ਕਿੱਲੇ ਵੀ ਦਾ ਝੁਕਾ ਜ਼ਰੂਰ ਅੱਗੇ ਨੂੰ ਆ, ਪਰ ਥਣ ਮੁੱਠੀ ਵਾਲਾ ਬਿਲਕੁਲ। ਤੇ ਕੋਈ ਔਲ ਵਗੈਰਾ ਵਧੀਆ ਬੱਚਾ ਬੁੱਚਾ ਚੱਟਦੀ ਆ।
ਹਾਂ, ਬੱਚਾ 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 ਵਧੀਆ ਚੱਲ।
ਠੀਕ ਆ, ਕੋਈ ਕਿਸੇ ਗੱਲ ਦੀ ਦਿੱਕਤ ਨਹੀਂ। ਤੇ ਬਾਕੀ ਮੇਨ ਗੱਲ ਆਪਾਂ ਦੀ ਕਿ ਸਾਤੀ ਵਗੈਰਾ ਝੋਟੀ ਦੇ ਜਮਾਣੀ ਪਤਲੇ ਕੁੰਬਲੇ ਦੀ ਆ, ਦੁੱਧ ਵਾਲੀ ਝੋਟੀ ਆ, ਬਾਰਾਂ ਤੋਂ ਪਾਰ ਪਾਰ ਤੇਰਾਂ ਦੇ ਆਸ-ਪਾਸ ਇਹਨੇ ਆਰਾਮ ਨਾਲ ਚੱਲਣਾ ਹੈਗਾ। ਤੇ ਥਣ ਲੇਵਾ ਦੇਖੋ ਸੋਹਣਾ ਸਾਫ ਸੁਥਰਾ ਮੁੱਠੀ ਵਾਲਾ ਥਣ ਜਮਾ। ਸੋ ਵੀਰੋ ਲੇਵਾ ਵਗੈਰਾ ਨੇੜ ਤੋਂ ਦੇਖ ਸਕਦੇ ਹੋ, ਮਿਲਕ ਵੇਨ ਵਗੈਰਾ ਸੋਹਣੀ ਚੰਗੀ ਤੇ ਥਣਾਂ 'ਚ ਬਿੱਥੀ ਬਹੁਤ ਚੰਗੀ ਆ। ਦੂਜਾ ਸੂਆ ਸੂਈ ਆ, ਇੱਕ ਲੱਖ ਦਸ ਹਜ਼ਾਰ ਕੀਮਤ ਆ। ਜੇਰ ਵਗੈਰਾ ਧਾਰ ਵਗੈਰਾ ਸਭ ਕੁਝ ਓਕੇ ਆ।
ਠੰਡੀ ਹੁੰਦੀ ਆ ਪੂਰੀ, ਐ ਕੁਛ ਮਾਰ।
ਠੀਕ ਆ, ਬੱਚਾ ਮੇਲ ਕਾਫ ਆ। ਸੋ ਜਮਾ ਜਿਵੇਂ ਮਰਜ਼ੀ ਕੋਈ ਮਰਜ਼ੀ ਚੋਈ ਚੱਲੇ, ਕੋਈ ਦਿੱਕਤ ਨਹੀਂ ਹਨਾ।
ਕੋਈ ਮਰਜ਼ੀ ਹੋਈ ਚੱਲੇ, ਕੋਈ ਦਿੱਕਤ ਨਹੀਂ।
ਇੱਕ ਦਸ ਦੇ ਵਿੱਚੋਂ ਮਾਨਤਾਨ ਹੋ ਜਾਊਗਾ।
ਹਾਂ, ਹੋ ਜੂਗਾ ਵੀਰ ਜੀ।
ਨੰਬਰ ਬੋਲੀ ਦੁਬਾਰੇ ਆਪਣਾ।
ਨਾਮ ਨੰਬਰ ਅਠਾਨਵੇਂ ਸੱਤ ਸੌ ਚੁਹੱਤਰ ਤਿਹੱਤਰ ਤਿੰਨ ਛਿਹੱਤਰ।
ਪਿੰਡ ਸਹਿਣਾ, ਜ਼ਿਲ੍ਹਾ ਬਰਨਾਲਾ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ ਹੋਰ ਵੀਡੀਓ ਨਾਲ।
ਆਈ ਪੰਜ।
ਤੇ ਇੱਕ ਖੜਾ ਕਤੂਰਾ ਹਨਾ, ਇਹਦੀ ਉਮਰ ਕਿੰਨੀ ਕਾ?
ਹਾਂ, ਕਤੂਰਾ। ਇਹ ਬਾਰਾਂ ਤਰੀਕ ਨੂੰ ਤਿੰਨ ਮਹੀਨਿਆਂ ਦਾ ਹੋ ਜੂ ਇਹ।
ਇਹ ਮੇਲ ਆ ਕਿ ਫੀਮੇਲ ਆ?
ਮੇਲ ਆ।
ਇਹਦਾ ਕੀ ਰੇਟ ਰੱਖਿਆ ਆਪਾਂ?
ਇਹਦਾ ਰੇਟ ਬਸ ਸੱਤ ਹਜ਼ਾਰ।
ਮਾਨਤਾਨ ਹੋ ਜਾਊਗਾ?
ਹਾਂ, ਡਬਲ ਕੋਟ ਆਉਂਗੇ।
ਠੀਕ ਹੈ। ਸੋ ਕੋਈ ਵੀ ਨਾ ਤੁਹਾਡੇ ਪਸੰਦ ਹੋਵੇ ਖਰੀਦਦਾਰੀ ਕਰ ਸਕਦੇ। ਵੀਡੀਓ ਦੇਖਣ ਲਈ ਸਭ ਦਾ ਤਹਿ।